Rajveer Jawanda ਦਾ ਨਾਮ ਵੀ ਹੁਣ ਉਸ ਲਿਸਟ ਵਿੱਚ ਸ਼ਾਮਲ ਹੋ ਗਿਆ ਜਿਸ ਨਾਲ ਮਨ ਅੰਦਰ ਇੱਕ ਚੀਸ ਉੱਠਦੀ ਹੈ। Sidhu Musewala ਵੇਲੇ ਵੀ ਚਾਹੁਣ ਵਾਲਿਆਂ ਦਾ ਮਨੋਂ ਹੜ੍ਹ ਆ ਗਿਆ ਸੀ, ਤਸਵੀਰਾਂ ਦੇਖੀਆਂ ਨਹੀਂ ਸੀ ਜਾਂਦੀਆਂ। ਪਰ ਦੋ ਦਹਾਕੇ ਪਿੱਛੇ ਚੱਲੀਏ ਤਾਂ ਅਮਰ ਸਿੰਘ Chamkila ਤੇ ਅਮਰਜੋਤ ਅੱਠ ਮਾਰਚ ਉੱਨੀ ਸੌ ਅਠਾਸੀ ਮੈਸਾਮਪੁਰ ਪਿੰਡ ਵਿੱਚ ਆਖਰੀ ਪਲਾਂ ਤੇ ਸਨ। ਵੈਸੇ Chamkila ਤੇ ਅਮਰਜੋਤ ਦੀ ਕਹਾਣੀ ਥੋੜ੍ਹੀ ਵੱਖਰੀ ਹੈ। ਉਹ ਬਹੁਤ ਗਰੀਬੀ ਚੋਂ ਉੱਠੇ ਸਨ। ਪਾਪੂਲਰ ਇੰਨੇ ਹੋਏ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨ ਉਹ ਸ਼ੋਅ ਵੀ ਕਰਦੇ ਰਹੇ। Sidhu Musewala ਆਮ ਪੇਂਡੂ ਪਰਿਵਾਰ ਚੋਂ ਉੱਠਿਆ ਸੀ। ਰੈਪ ਉਹਦੀ ਲਗਨ ਸੀ, ਉਸ ਦਾ ਪੈਸ਼ਨ ਸੀ ਤੇ ਇੰਟਰਨੈਸ਼ਨਲ ਲੈਵਲ ਦਾ ਉਹ ਬ੍ਰਾਂਡ ਬਣ ਚੁੱਕਾ ਸੀ। ਉਹ ਸ਼ਿਕਾਰ ਹੋਇਆ ਵਕਤ ਦਾ, ਗੈਂਗਸ ਦੀਆਂ ਧਮਕੀਆਂ ਤੇ ਫਿਰੌਤੀ ਮੰਗਣ ਵਾਲਿਆਂ ਦੇ ਨਾਲ ਟਕਰਾਅ ਦਾ। ਸਿੱਧੂ ਨੌਜਵਾਨ ਸੀ, ਕੁਆਰਾ ਸੀ, ਹਾਲੇ ਨਵਾਂ ਨਵਾਂ ਚੜ੍ਹਿਆ ਸੀ, ਪਰ ਵਕਤ ਨੇ ਉਸ ਨਾਲ ਧੱਕਾ ਕੀਤਾ। ਰਾਜਵੀਰ ਸੋਹਣਾ, ਸੁਨੱਖਾ, ਨਵਾਂ ਚਿਹਰਾ, ਮਿਊਜ਼ਿਕ ਇੰਡਸਟਰੀ 'ਚ ਸਪੇਸ ਬਣਾ ਚੁੱਕਾ ਸੀ। ਪੁਲਿਸ ਵਿੱਚ ਜੌਬ ਵੀ ਕਰ ਚੁੱਕਾ ਸੀ, ਪਰ ਐਡਵੈਂਚਰ ਕਰਨ ਦੀ ਸ਼ਰਤ ਉਸ ਨੂੰ ਪਹਾੜੀ ਰਾਹਾਂ ਦਾ ਆਦੀ ਬਣਾਉਣ ਵਾਲੀ ਸੀ। ਹਾਲੇ ਉਸ ਅੰਦਰ ਬਹੁਤ ਸਪਾਰਕ, ਬੜੇ ਸੁਪਨੇ ਬਾਕੀ ਸਨ, ਪਰ ਬਦੀ ਲਾਗੇ ਸੜਕ ਹਾਦਸੇ 'ਚ ਸਤਾਈ ਸਪਟੈਂਬਰ ਨੂੰ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਗਿਆਰਾਂ ਦਿਨ ਵੈਂਟੀਲੇਟਰ ਤੇ ਰਹਿੰਦਾ ਹੈ ਤੇ ਅਖੀਰ ਉਹ ਵੀ ਅੰਬਰਾਂ ਦਾ ਤਾਰਾ ਬਣ ਦੂਰ ਜਾ ਬਹਿੰਦਾ ਹੈ। ਇਸ਼ਮੀਤ ਵੀ ਇਸੇ ਤਰ੍ਹਾਂ ਵਕਤ ਦੇ ਧੱਕੇ ਦਾ ਸ਼ਿਕਾਰ ਹੋ ਗਿਆ ਸੀ। ਇਹ ਨਵੀਂ ਪੀੜ੍ਹੀ ਦੇ ਗਾਇਕ, ਨਵੀਆਂ ਮੰਜ਼ਿਲਾਂ, ਪਰ ਸ਼ਾਇਦ ਵਕਤ ਥੋੜ੍ਹਾ ਲਿਖਵਾ ਕੇ ਆਏ ਸਨ। ਪੰਜਾਬ ਦੇ ਲੋਕ ਦਿਲੋਂ ਸਤਿਕਾਰ ਕਰਦੇ ਨੇ, ਸੁੱਖ ਦੁੱਖ ਵਿੱਚ ਖੜਦੇ ਵੀ ਡਟ ਕੇ ਨੇ। ਗਿਆਰਾਂ ਦਿਨ ਵੈਂਟੀਲੇਟਰ ਦੌਰਾਨ ਲੋਕਾਂ ਵੱਲੋਂ ਅਰਦਾਸਾਂ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਰਿਹਾ, ਪਰ ਲੋਕ ਆਖਦੇ ਨੇ ਕਿ ਵਕਤ ਕਈ ਵਾਰ ਧੱਕਾ ਕਰ ਜਾਂਦਾ ਹੈ। ਅੱਜ ਦੀ ਪੀੜ੍ਹੀ ਨੇ ਮੀਡੀਆ, ਸੋਸ਼ਲ ਮੀਡੀਆ ਜ਼ਰੀਏ ਇਹ ਤਸਵੀਰਾਂ ਦੇਖੀਆਂ, ਪਰ ਇਸ ਤੋਂ ਪਹਿਲਾਂ ਵਾਲੀ ਪੀੜ੍ਹੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਨ ਅੰਦਰ ਵੀ ਇੱਕ ਕਸਕ ਹੈ। ਉਸ ਜਨਰੇਸ਼ਨ ਨੇ ਕੁਝ ਅਜਿਹਾ ਦੇਖਿਆ ਸੀ ਅੱਸੀ ਦੇ ਦਹਾਕੇ 'ਚ। ਮਾਰਚ ਅੱਠ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁੱਗਰੀ 'ਚ ਮੇਲਾ ਲੱਗਦਾ ਹੈ Chamkila ਤੇ ਅਮਰਜੋਤ ਦੀ ਸਮਾਧ ਤੇ। ਬੜੇ ਪੁਰਾਣੇ ਖੁੰਡ ਆਉਂਦੇ ਨੇ, ਬੜੀਆਂ ਬੀਤੇ ਵੇਲੇ ਦੀਆਂ ਕਹਾਣੀਆਂ ਛਿੜਦੀਆਂ ਨੇ। ਵੈਸੇ Chamkila ਯਾਨੀ ਕਿ ਧਨੀ ਰਾਮ ਬੜੀ ਗਰੀਬੀ 'ਚੋਂ ਉੱਠਿਆ ਸੀ, ਬੜੇ ਮਾੜੇ ਦਿਨ ਉਹਨੇ ਦੇਖੇ ਸੀ, ਚੜ੍ਹਾਈ ਵੀ ਫੁੱਲ ਕੀਤੀ, ਪਰ ਦੌਰ ਸੀ ਖਾੜਕੂਵਾਦ ਦਾ। ਚੁਰਾਸੀ ਦਾ ਮੋਸਟ ਡਿਸਟਰਬਿੰਗ ਪੀਰੀਅਡ ਸੀ। ਰੋਕਿਆ ਵੀ ਬਹੁਤ ਉਹਨੂੰ, ਪਰ ਉਹ ਰੁਕਣ ਵਾਲਾ ਨਹੀਂ ਸੀ। ਉਸ ਦਾ ਕੰਮ ਸੀ ਤੂੰਬੀ ਫੜ ਕੇ ਸਟੇਜ ਤੇ ਗਾਉਣਾ ਤੇ ਉਹ ਜਾਂ ਹਿੱਕ ਦੇ ਜ਼ੋਰ ਨਾਲ ਗਾਉਂਦਾ ਰਿਹਾ। ਦੇਸ ਪਰਦੇਸ ਦੇ ਟੂਰ ਵੀ ਲਾਏ। ਕੁਝ ਖਾਮੀਆਂ ਵੀ ਸੀ, ਮੰਨੀਆਂ ਵੀ ਉਸਨੇ ਖਾਮੀਆਂ, ਧਾਰਮਿਕ ਗੀਤ ਵੀ ਗਾਏ, ਪਰ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਮੈਸੂਆਨਾ ਪਿੰਡ ਵਿੱਚ ਉਸ ਨੂੰ ਜਾ ਘੇਰਿਆ ਜਾਂਦਾ ਹੈ, ਜਦੋਂ ਉਹ ਤੇ ਅਮਰਜੋਤ ਆਖਰੀ ਸ਼ੋਅ ਲਾਉਣ ਗਏ ਸੀ ਉਸ ਪਿੰਡ ਵਿੱਚ। ਉਸ ਵੇਲੇ ਅਮਰਜੋਤ ਪ੍ਰੈਗਨੈਂਟ ਸੀ ਤੇ ਦੋ ਸੌ ਗੀਤ ਅਨਰਿਲੀਜ਼ਡ ਰਹਿ ਗਏ ਇਹਨਾਂ ਦੇ। ਪਤਾ ਨਹੀਂ ਕਿਹੜੀ ਕਾਪੀ ਕਿਹੜੇ ਕੋਨੇ 'ਚ ਰਹਿ ਗਏ।
ਪਰ diljitdosanjh ਤੇ ਪਰਿਨੀਤੀ ਚੋਪੜਾ ਨੂੰ ਲੈ ਕੇ ਬਣੀ Chamkila ਦੀ ਬਾਇਓਪਿਕ ਬੜੀ ਮਸ਼ਹੂਰ ਹੋਈ, ਬੜੀ ਮਕਬੂਲ ਹੋਈ। ਡਾਇਰੈਕਟਰ ਇਮਤਿਆਜ਼ ਅਲੀ ਦਾ ਨਾਮ ਵੀ ਬੜਾ ਹੋਇਆ, ਪਰ ਗੀਤ ਸੰਗੀਤ ਦੀ ਦੁਨੀਆ ਆਪਣੇ ਰਾਹ ਚੱਲਦੀ ਜਾਂਦੀ ਹੈ। Rajveer Jawanda ਦਾ ਜੋ ਹੋਇਆ ਉਹ ਇੱਕ ਸੜਕ ਹਾਦਸਾ ਸੀ, ਪਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਆਮ ਲੋਕ ਦਿਲੋਂ ਉਦਾਸ ਨੇ। ਪਰ ਜਦ ਇਸ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹਾਂ ਤਾਂ ਮੀਡੀਆ ਤੇ ਪੱਤਰਕਾਰਤਾ ਤੇ ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਆ। ਹਾਲਾਂਕਿ ਇੱਕ ਚੈਨਲ ਨੇ ਆਪਣੇ ਪੇਜ ਤੇ ਲਿਖਵਾ ਕੇ ਦਿੱਤਾ ਹੈ ਕਿ Rajveer Jawanda ਦੇ ਆਖਰੀ ਪਲਾਂ ਨੂੰ ਕਵਰੇਜ ਨਹੀਂ ਕਰਨਗੇ, ਕਿਉਂਕਿ ਉਹ ਕਿਸੇ ਦੀ ਮੌਤ ਨੂੰ ਕੈਸ਼ ਨਹੀਂ ਕਰਨਾ ਚਾਹੁੰਦੇ। ਬਸ ਇਸ ਇੱਕ ਪੋਸਟ ਨੇ ਹੀ ਸਾਰੇ ਮੀਡੀਆ, ਸੋਸ਼ਲ ਮੀਡੀਆ ਪੇਜਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪੱਤਰਕਾਰਤਾ ਵਿੱਚੋਂ ਗੰਭੀਰਤਾ ਗਾਇਬ ਹੋ ਰਹੀ ਹੈ। ਮੌਜੂਦਾ ਪ੍ਰਬੰਧ ਵਿੱਚੋਂ ਸੰਪਾਦਕੀ ਦਾ ਗਾਇਬ ਹੋ ਜਾਣਾ ਪਰਿਵਾਰ ਦੇ ਵਿੱਚੋਂ ਕਿਸੇ ਬਜ਼ੁਰਗ ਦੇ ਘਾਟੇ ਵਾਂਗ ਹੁੰਦਾ ਹੈ। ਮੁੱਦੇ ਦੀ ਗੰਭੀਰਤਾ ਖਬਰ ਨੂੰ ਖਬਰਦਾਰ ਵੀ ਕਰਦੀ ਹੈ।